ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। I hope ਤੁਸੀਂ ਵੀ ਠੀਕ ਹੋ, ਅਸੀਂ ਵੀ ਠੀਕ ਹਾਂ। ਸਵਾਗਤ ਹੈ ਤੁਹਾਡਾ ਸਾਡੇ ਮਾਨ ਵਲੌਗ ਦੇ ਵਿੱਚ। ਤੇ ਆਪਾਂ ਹੁਣ ਸ਼ੁਰੂਆਤ ਮੈਂ ਸ਼ਾਮ ਨੂੰ ਕਰ ਰਹੀ ਹਾਂ ਕਿਉਂਕਿ ਮੂਡ ਹੈ ਨਹੀਂ ਸੀਗਾ, ਮਨ ਬਹੁਤ ਖਰਾਬ ਸੀਗਾ, ਵੀਡੀਓ ਬਣਾਉਣ ਨੂੰ ਜੀ ਨਹੀਂ ਸੀ ਕਰਦਾ, ਪਰ ਵੀਡੀਓ ਬਣਾ ਰਹੇ ਆਂਗੇ ਕਿਉਂਕਿ ਕੋਈ ਰੀਜ਼ਨ ਆ ਜਿਹਦੇ ਕਰਕੇ ਮੈਨੂੰ ਵੀਡੀਓ ਬਣਾਉਣੀ ਪੈ ਰਹੀ ਆ। ਰੀਜ਼ਨ ਆ ਆਹ ਵਾਲੀ ਗਾਂ। ਅੱਜ ਕੱਲ੍ਹ ਲੋਕਾਂ ਵਿੱਚ ਇੰਨਾ ਧੋਖਾਧੜੀ ਵਧੀ ਹੋਈ ਹੈ ਨਾ, ਬਹੁਤ ਜ਼ਿਆਦਾ ਧੋਖਾਧੜੀ। ਇਹ ਗਾਂ ਸਾਨੂੰ ਗੱਭਣ ਕਹਿ ਕੇ ਵੇਚੀ ਗਈ ਸੀਗੀ ਹੈ, ਤੇ ਇਹਦਾ ਪੂਰੀ ਚੰਗੀ ਤਰ੍ਹਾਂ ਲਾਹਿਆ ਹੋਇਆ ਸੀਗਾ। ਇਹ ਕੋਈ ਗੱਲ ਨਹੀਂ ਵੀ ਲਾਹਿਆ ਨਹੀਂ ਸੀਗਾ, ਪਰ ਚੰਗੀ ਤਰ੍ਹਾਂ ਲਾਹਿਆ ਹੋਇਆ ਸੀਗਾ। ਤੇ ਇਹ ਲਿਆਂਦੀ ਹੈਗੀ 23 ਤਰੀਕ ਨੂੰ ਜਗਰਾਵਾਂ ਦੀ ਮੰਡੀ ਤੋਂ, ਆ ਜਿਹੜੀ ਹੁਣ ਲੰਘ ਕੇ ਗਈ ਆ, ਠੀਕ ਹੈ ਨਾ। ਸਾਡੇ ਘਰੇ ਹੋ ਗਿਆ ਸੀ ਇਹਨੂੰ ਡੇਢ ਦਿਨ ਆਈ ਨੂੰ, ਤੇ ਸਾਨੂੰ ਇਹਨੂੰ ਜਦੋਂ ਇਹ ਘਰੇ ਲਿਆਂਦੀ ਹੈਗੀ ਡੇਢ ਦਿਨ ਤੋਂ ਸਾਨੂੰ ਸ਼ੱਕ ਪਿਆ ਵੀ ਇਹ ਗਾਂ ਦੀ ਕੁੱਖ ਖਾਲੀ ਆ, ਵੀ ਬੱਚਾ ਤਾਂ ਹਿਲਦਾ ਹੀ ਨਹੀਂਗਾ, ਵੀ ਟਾਈਮ ਦੁੱਧ ਇਹ ਇੰਨਾ ਲਾਹਿਆ ਹੀ। ਤੇ ਜਦੋਂ ਡਾਕਟਰ ਨੂੰ ਚੈੱਕ ਕਰਾਈ, ਉਹ ਕਹਿੰਦਾ ਖਾਲੀ ਆ, ਵੀ ਇਹਦੀ ਕੁਛ ਨਹੀਂ ਅੰਦਰ ਹੈਗਾ, ਇਹ ਏਖੜ ਲਾਈ ਹੋਈ ਹੈਗੀ 3-4 ਦਿਨਾਂ ਦੀ। ਵਿਚਾਰੀ ਗਾਂ ਬਹਿੰਦੀ ਵੀ ਨਹੀਂ ਸੀਗੀ। ਸਾਨੂੰ ਆਏਂ ਸੀ ਚੱਲ ਕਈ ਵਾਰ ਪਸ਼ੂ ਨੂੰ ਹੋ ਜਾਂਦਾ, ਬਹਿੰਦੀ ਨਹੀਂ ਗੀ। ਤੇ ਦੇਖ ਲਓ ਅੱਜ ਕੱਲ੍ਹ ਦੁਨੀਆ ਤੇ ਕੀ ਬੇੜਾ ਗਰਕ ਹੋਇਆ ਪਿਆ ਲੋਕਾਂ ਦਾ, ਪੈਸੇ ਦੇ ਮਾਰੇ ਕੀ ਕੀ ਕਰਦੇ ਆ, ਕਿੱਡੇ ਕਿੱਡੇ ਧੋਖੇ ਕਰਦੇ ਹੈਗੇ। ਬਾਈ ਆਪਾਂ ਤਾਂ ਇਹੀ ਗੱਲ ਕਹਿੰਦੇ ਆਂਗੇ, ਜਿਹਨੇ ਵੀ ਕੋਈ ਯਾਰ ਡੰਗਰ ਲੈਣਾ ਹੁੰਦਾ, ਕੁਛ ਵੀ ਲੈਣਾ ਹੁੰਦਾ ਗਾ, ਚਾਹੇ ਮੰਡੀ ਤੋਂ ਲੈਣਾ ਚਾਹੇ ਘਰੋਂ ਲੈਣਾ, ਆਪਦਾ ਚੈੱਕ ਕਰਾ ਕੇ ਲਿਆਇਆ ਕਰੋ, ਕਿਉਂਕਿ ਅੱਜ ਕੱਲ੍ਹ ਲੋਕਾਂ ਵਿੱਚ ਧੋਖੇ ਤੇ ਬੇਈਮਾਨੀ ਇੰਨੀ ਵਧੀ ਪਈ ਹੈ ਨਾ, ਬੇਨਜਾਇਜ਼ ਵਧੀ ਪਈ ਹੈਗੀ। ਜੀ ਨਹੀਂ ਸੀ ਕਰਦਾ ਵੀਡੀਓ ਬਣਾਉਣ ਨੂੰ, ਪਰ ਵੀਡੀਓ ਬਣਾ ਰਹੀ ਹੈਗੀ ਇਸ ਕਰਕੇ ਕਿਉਂਕਿ ਜਦੋਂ ਮੰਡੀ ਤੋਂ ਲੈ ਕੇ ਆਏ ਹੈਗੇ, ਚੱਲ ਸਾਨੂੰ ਆਏਂ ਸੀਗਾ, ਮੇਰੀ ਤੁਹਾਨੂੰ ਗਾਂ ਦਿਖਾਉਣੀ ਹੈਗੀ ਜਰਸੀ, ਉਹ ਮੇਰੀ ਗਾਂ ਖੜੀ ਹੈ ਜਰਸੀ, ਠੀਕ ਆ ਨਾ। ਉਹ ਮੇਰੀ ਗਾਂ ਗੱਭਣ ਆ ਗਈ, ਉਹ ਮੈਂ ਲਿਆਂਦੀ ਸੀਗੀ ਉਦੋਂ, ਉਸ ਟਾਈਮ 'ਚ ਹੋ ਗਿਆ 1.5 ਸਾਲ, 75,000 ਦੀ। ਇਹਦਾ ਤੁਹਾਨੂੰ ਮੈਂ ਕਈ ਵਾਰ ਜੇ ਕੋਈ ਮੇਰੇ ਕੋਲ ਵੀਡੀਓ ਪਈ, ਤੁਹਾਨੂੰ ਉਹਦੀ ਕਲਿੱਪ ਸ਼ਾਰਟ ਵੀਡੀਓ ਵੀ ਪਾਉਂਗੀ ਜ਼ਰੂਰ, ਤੁਸੀਂ ਚੈੱਕ ਕਰ ਸਕਦੇ ਹੋ ਇਹਦਾ ਚੱਡਾ ਤੇ ਇਹਦਾ ਕੀ ਚੀਜ਼ ਸੀਗੀ ਇਹ। ਮੈਂ ਆਖਿਆ ਚਲੋ ਵੀ ਉਹ ਵਾਲੀ ਗਾਂ ਜਿਹੜੀ ਲਿਆਂਦੀ ਹੈਗੀ ਵੀ ਚਲ ਕੋਈ ਗੱਲ ਨਹੀਂ, ਲਿਆਂਦੀ, ਚਲ ਦੁੱਧ ਵਧੀਆ ਦੂਗੀ, ਕਿਉਂਕਿ ਇਹਨੇ 22 ਕਿਲੋ ਦੁੱਧ ਦਿੱਤਾ ਗਾ ਉਸ ਸਮੇਂ। ਹੁਣ ਤਾਂ ਇਹ ਸੂਣ ਵਾਲੀ ਹੈਗੀ, ਹਜੇ ਸੱਤਵਾਂ ਮਹੀਨਾ ਹੀ ਲੱਗਿਆ ਇਹਨੂੰ ਹਜੇ। ਤੇ ਖੁਰਾਕ ਦੀ ਥੋੜ੍ਹੀ ਕਮੀ ਕਾਰਨ ਥੋੜ੍ਹੇ ਪਸ਼ੂ ਲਿੱਸੇ ਵੀ ਹੈ, ਸਾਨੂੰ ਇਹ ਵੀ ਪਤਾ ਗਾ, ਲਿੱਸੇ ਵੀ ਹੈਗੇ, ਠੀਕ ਹੈ ਨਾ। ਕੋਈ ਕੋਸ਼ਿਸ਼ ਕਰਾਂਗੇ ਕਿ ਵੱਧ ਪਸ਼ੂਆਂ 'ਚ ਸੇਵਾ ਨਹੀਂ ਹੋ ਰਹੀ ਸਾਥੋਂ, ਠੀਕ ਹੈ ਨਾ। ਆਹ ਵਾਲੀ ਅਸੀਂ ਜਿਹੜੀ ਲਿਆਂਦੀ ਸੀ ਜਗਰਾਵਾਂ ਤੋਂ, ਇਹ ਤਾਂ ਚੱਲ ਵੇਚਤੀ ਕਿਉਂਕਿ ਬੱਸੀ ਅਖੀਰੀ, ਇਹ ਤਾਂ ਵੇਚਣੀ ਸੀਗੀ ਤਾਂ ਵੇਚਤੀ। ਤੇ ਕੁਛ ਕਾਰਨ ਕਰਕੇ ਜਿਹੜੇ ਪਸ਼ੂ ਲਿੱਸੇ ਆ ਗਏ, ਪਰ ਸਾਨੂੰ ਕੋਈ ਤਕਲੀਫ ਨਹੀਂ ਸੀਗੀ, ਕੋਈ ਉਹ ਨਹੀਂ, ਚੱਲ ਵੀ ਪਸ਼ੂ ਆ ਗਏ, ਸੇਵਾ ਜਿਹੋ ਜਿਹੀ ਹੁੰਦੀ ਹੈ ਕਰੀ ਜਾਂਦੇ ਆਗੇ, ਵੀ ਖੁਰਾਕ ਵੀ ਪਾਉਂਦੇ ਆਗੇ। ਤੇ ਫਿਰ ਵੀ ਜਦੋਂ ਪਸ਼ੂ ਨਾਲ ਐਡਾ ਬੰਦੇ ਨਾਲ ਧੋਖਾ ਹੁੰਦਾ ਨਾ, ਮਨ ਬਹੁਤ ਖਰਾਬ ਹੁੰਦਾ, ਤੇ ਹੋਇਆ ਵੀ ਹੈ ਸਾਡਾ ਮਨ ਖਰਾਬ। ਮੇਰੇ ਘਰ ਵਾਲੇ ਦਾ ਇੰਨਾ ਮਨ ਖਰਾਬ ਹੋਇਆ ਨਾ, ਬੇਨਜਾਇਜ਼ ਮਨ ਖਰਾਬ ਆ ਉਹਦਾ। ਉਹ 2 ਦਿਨਾਂ ਦਾ ਚੁੱਪ ਬੈਠਾ। ਮੈਨੂੰ ਵੀ ਸੀਗਾ ਵੀ ਚੱਲ ਕੋਈ ਗੱਲ ਨਹੀਂ ਲਿਆਂਦੀ, ਮੈਨੂੰ ਪਹਿਲਾਂ ਕਿਹਾ ਸੀ ਜਾਂਦੇ ਹੋਏ ਨੂੰ ਵੀ ਰਹਿਣ ਦੇ, ਮੰਡੀ ਤੇ ਨਹੀਂ ਪਸ਼ੂ ਲੈਣਾ ਆਪਾਂ ਨੇ, ਕਿਉਂਕਿ ਉੱਥੇ ਬਹੁਤ ਜਾਂ ਤਾਂ ਨੁਕਸ ਵਾਲਾ ਪਸ਼ੂ ਆਊਗਾ ਜਾਂ ਪਸ਼ੂ ਕੋਈ ਪ੍ਰੋਬਲਮ ਹੁੰਦੀ ਹੈ ਪਸ਼ੂ ਨੂੰ, ਜਾਂ ਉਹ ਵਾਲਾ ਪਸ਼ੂ ਆਊਗਾ। ਇਹ ਕਹਿੰਦਾ ਵੀ ਜਰਸੀ ਗੱਭਣ ਆ ਗਈ, ਵੀ ਸੂਣ ਵਾਲੀ ਹੈਗੀ, ਮੈਂ ਲੈ ਲਈ। ਠੀਕ ਹੈ। ਇਹ ਨਾ ਕਹਿੰਦੇ ਪਹਿਲਾਂ ਮੈਨੂੰ ਐਂ ਲੱਗਿਆ ਵੀ ਮੇਰਾ ਮਨ ਸੀਗਾ ਵੀ ਚੈੱਕ ਕਰਾ ਲਾ, ਫਿਰ ਆਲੇ ਨੂੰ ਹੋ ਜਾਂਦਾ ਗਾ। ਪਾਪਾ ਕਹਿੰਦੇ ਨਹੀਂ ਵੀ ਰਹਿਣ ਦੇ, ਵੀ ਚੈੱਕ ਨਹੀਂ ਕਰਾਉਣੀ ਹੈਗੀ, ਵੀ ਹੈ ਤਾਂ ਗੱਭਣ ਹੈਗੀ। ਫਿਰ ਅਸੀਂ ਜਦੋਂ ਡਾਕਟਰ ਨੂੰ ਸੱਦਿਆ ਰਾਤ ਨੂੰ, ਤੇ ਡਾਕਟਰ ਕਹਿੰਦਾ ਹੈਗਾ ਵੀ ਗੱਭਣ ਆ ਗਾਂ ਤਾਂ ਵੀ ਭਾਈ ਚੈੱਕ ਕਰਾਉਣ ਦੀ ਲੋੜ ਨਹੀਂ ਹੈਗੀ, ਵੀ ਪਸ਼ੂ ਦਾ ਪਤਾ ਨਹੀਂ। ਅਸੀਂ ਆਖਿਆ ਕੁਛ ਨਹੀਂ ਹੁੰਦਾ, ਜੇ ਗੱਭਣ ਹੋਈ ਤਾਂ ਵੱਧ ਤੋਂ ਵੱਧ ਸੂ ਪਊਗੀ, ਕਿਉਂਕਿ 2-4 ਦਿਨ ਤਾਂ ਹੋਰ ਲੈਂਦੀ ਹੈਗੀ। ਤੇ ਜਦੋਂ ਉਹਨੇ ਚੈੱਕ ਕਰੀ, ਕਹਿੰਦਾ ਖਾਲੀ ਆ, ਤਾਂ ਫਿਰ ਉੱਥੋਂ ਸਮਝ ਲਓ ਬੰਦੇ ਦਾ ਦਿਲ ਟੁੱਟ ਹੀ ਜਾਂਦਾ ਗਾ, ਟੁੱਟਿਆ ਵੀ ਆ। ਇਹ ਕਹਿੰਦੇ ਨੇ ਜਦੋਂ ਬੰਦੇ ਨੂੰ ਧੋਖਾ ਨਾ ਇਹ ਮਾਰਦਾ, ਲੋਕਾਂ ਦੀਆਂ ਬੇਈਮਾਨੀਆਂ ਮਾਰਦੀਆਂ ਨੇਗੀਆਂ। ਚੱਲ ਕੋਈ ਗੱਲ ਨਹੀਂ, ਪਰਮਾਤਮਾ ਨੇ ਕਹਿੰਦੇ ਆ ਵੀ ਸਾਨੂੰ ਸਬਰ ਦੇਵੇ, ਕੋਈ ਗੱਲ ਨਹੀਂ, ਦੁੱਧ ਦੇਈ ਜਾਂਦੀ ਹੈ, ਸੇਵਾ ਕਰਾਂਗੇ, ਚੱਲ ਬਣ ਵੀ ਜਾਊਗੀ, ਇਹ ਵੀ ਕੋਈ ਗੱਲ ਨਹੀਂ ਹੁੰਦੀ। ਪਰ ਜਿਹੜਾ ਮਨ 'ਤੇ ਕੇਰਾਂ ਸੱਟ ਵੱਜਦੀ ਆ ਨਾ, ਉਹ ਹੌਲੀ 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 ਹੁੰਦੀ, ਜ਼ਖਮ ਭਰਦਾ ਗਾ ਤੇ ਤਕਲੀਫ ਵੀ ਬਹੁਤ ਹੁੰਦੀ ਹੈਗੀ। ਤੇ ਉਹ ਵੀਡੀਓ ਵਿੱਚ ਵੀ ਨਹੀਂ ਆ ਰਹੇ। ਮੈਂ ਕਿਹਾ ਸੀ ਵੀ ਕੋਈ ਨਾ ਗੱਲ ਕਰੋ, ਇਹ ਕੋਈ ਗੱਲ ਨਹੀਂ ਹੁੰਦਾ ਹੈਗਾ ਵੀ ਵੀਡੀਓ 'ਚ ਗੱਲ ਕਰਨਾ, ਆਪਣੀ ਗੱਲ ਸ਼ੇਅਰ ਕਰਨ ਨਾਲ ਪ੍ਰੋਬਲਮ ਦਾ ਕੋਈ ਨਾ ਕੋਈ ਹੱਲ ਹੋ ਜਾਂਦਾ। ਤਾਂ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਵੀ ਕਿਹਦੇ ਕਿਹਦੇ ਨਾਲ ਹੁੰਦਾ ਤੇ ਸਾਡੇ ਨਾਲ ਹੋਇਆ, ਠੀਕ ਆ ਨਾ? ਇਹ ਹੁੰਦਾ ਪਹਿਲੀ ਗੱਲ ਜਿਹੜਾ ਬੰਦੇ ਨੇ ਐਡਾ ਜਿਗਰਾ ਕਰਕੇ ਮੰਡੀ ਤੇ ਲੈ ਕੇ ਆਇਆ, ਗੱਭਣ ਕਰਕੇ ਪਸ਼ੂ ਕਹਿ ਕੇ ਵੇਚਿਆ, ਉਹਦਾ ਪਤਾ ਨਹੀਂ ਐਡਾ ਕਿੱਡਾ ਕੁ ਜਿਗਰਾ ਸੀਗਾ। ਜੇ ਬਾਈ ਚਾਂਸ ਅਸੀਂ ਚੈੱਕ ਕਰਾ ਲੈਂਦੇ ਉੱਥੇ ਕੀ ਉਹਦੀ ਇੱਜ਼ਤ ਰਹਿ ਜਾਂਦੀ। ਤੇ ਮੈਂ ਕਹਿੰਦੀ ਵੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਵੀ ਉਹਦੇ ਤੱਕ ਪਹੁੰਚ ਸਕੇ। ਸਾਨੂੰ ਨਹੀਂ ਪਤਾ ਉਹ ਬੰਦੇ ਕਿੱਥੋਂ ਆਏ। ਕਹਿੰਦੇ ਮੈਂ ਜਾਊਂਗਾ 3 ਤਰੀਕ ਨੂੰ ਜ਼ਰੂਰ ਮੰਡੀ ਤੇ, ਮੈਂ ਦੇਖੂੰਗਾ ਉਹਨਾਂ ਨੂੰ ਵੀ ਉੱਥੇ ਹੈਗੇ ਆ ਕਿ ਨਹੀਂ ਹੈਗੇ। ਹੈ ਤਾਂ ਉਹ ਵਪਾਰੀ ਸੀਗੇ, ਕਿਉਂਕਿ ਇਹ ਕੰਮ ਵਪਾਰੀ ਬੰਦਾ ਹੀ ਕਰ ਸਕਦਾ ਗਾ, ਜਿਹੜਾ ਘਰੇਲੂ ਬੰਦਾ ਉਹ ਕੰਮ ਨਹੀਂ ਕਰ ਸਕਦਾ, ਠੀਕ ਹੈ ਨਾ? ਉਹ ਇਹ ਕੰਮਾਂ ਤੋਂ ਡਰਦੇ ਹੈਗੇ। ਚਲੋ ਕੋਈ ਗੱਲ ਨਹੀਂ, ਜਿਹੜਾ ਹੁਣ ਪ੍ਰਮਾਤਮਾ ਨੇ ਕਰਤਾ, ਚਲ ਇਹ ਦੁੱਧ ਦੇਈ ਜਾਂਦੇ। ਬਾਕੀ ਇਹ ਆ, ਸਾਨੂੰ ਉਹ ਡਾਕਟਰ ਨੇ ਜਦੋਂ ਦੱਸਤਾ, ਕਹਿੰਦਾ ਭਾਈ ਤੁਸੀਂ ਦੁੱਧ ਚੋ ਲਓ, ਇਹ ਏਖੜ ਲਾਈ ਹੋਈ 3-4 ਦਿਨਾਂ ਦੀ, ਵਿਚਾਰੀ ਔਖੀ ਆ। ਤੇ ਚਲੋ ਮੈਂ ਸ਼ਾਮ ਨੂੰ ਉਸੇ ਟਾਈਮ ਹੀ ਅਸੀਂ ਨੇ ਦੁੱਧ ਚੋ ਲਿਆ ਇਹਦਾ ਵਿਚਾਰੀ ਦਾ, ਇਹ ਰਿਲੈਕਸ ਹੋ ਕੇ ਬਹਿ ਗਈ। ਜੇ ਸਾਨੂੰ ਨਾ ਪਤਾ ਲੱਗਦਾ ਤਾਂ ਗਾਂ ਨੂੰ ਵੀ ਕੋਈ ਨੁਕਸਾਨ ਹੋ ਸਕਦਾ ਸੀਗਾ। ਕਿੱਡੇ ਕਿੱਡੇ ਲੋਕ ਬੇਈਮਾਨ ਨੇ, ਦੇਖ ਲਓ। ਚਲੋ ਕੋਈ ਗੱਲ ਨਾ, ਹੁਣ ਜਿਹੜਾ ਕੁਛ ਕਰਤਾ ਬਸ ਸਬਰ ਹੀ ਹੈ ਸਾਡਾ ਤਾਂ, ਪਰਮਾਤਮਾ ਹੀ ਹੈਗਾ, ਆਪੇ ਸਾਰਾ ਕੁਛ ਸਹੀ ਕਰ ਦੂਗਾ। ਕਿਉਂਕਿ ਜਦੋਂ ਸੱਚੇ ਬੰਦੇ ਨਾਲ ਪਰਮਾਤਮਾ ਹੁੰਦਾ ਨਾ, ਉਹ ਆਪੇ ਆਪ ਸਹੀ ਕਰਦਾ। ਸਾਡੇ ਉੱਤੇ ਬਹੁਤ ਵੱਡੀਆਂ ਮੁਸੀਬਤਾਂ ਆਈਆਂ ਨੇਗੀਆਂ, ਪਰ ਪਰਮਾਤਮਾ ਨੇ ਹੱਲ ਕੀਤੀਆਂ ਨੇਗੀਆਂ। ਚਲੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।